ਦੇਸਾਂ ਵਿਦੇਸਾਂ ਵਿੱਚ ਵਸਦੇ ਸਮੂਹ ਪੰਜਾਬੀਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ, ਤੇ ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਆਪਾਂ ਇੱਕ ਖਾਸ ਵਿਸ਼ੇ ਦੇ ਉੱਪਰ ਗੱਲਬਾਤ ਆਪ ਜੀ ਦੇ ਨਾਲ ਸਾਂਝੀ ਕਰਨ ਜਾ ਰਹੇ ਹਾਂ ਕਿ ਅਕਸਰ ਹੀ ਸਮਾਜ ਦੇ ਵਿੱਚ ਜੋ ਕਿ ਐਦਾਂ ਦੀਆਂ ਘਟਨਾਵਾਂ ਘਟਦੀਆਂ ਨੇ, ਜੋ ਕਿ ਰਿਸ਼ਤਿਆਂ ਦੀਆਂ ਮਰਿਆਦਾ ਨੂੰ ਤਾਰ-ਤਾਰ ਕਰ ਦਿੰਦੀਆਂ ਨੇ। ਕੁਝ ਰਿਸ਼ਤੇ ਐਦਾਂ ਦੇ ਹੁੰਦੇ ਨੇ ਜੋ ਬੇਹੱਦ ਪਵਿੱਤਰ ਹੁੰਦੇ ਨੇ। ਉਹਨਾਂ ਰਿਸ਼ਤਿਆਂ ਦੇ ਵਿੱਚ ਵੀ ਜੇਕਰ ਜਿਸਮਾਨੀ ਭੁੱਖ ਨੂੰ ਲੈ ਕੇ ਕੋਈ ਐਦਾਂ ਦੀ ਘਟਨਾ ਘਟਦੀ ਹੈ ਤਾਂ ਸਮਾਜ ਉਹਨਾਂ ਨੂੰ ਬੁਰੀ ਨਜ਼ਰ ਦੇ ਨਾਲ ਦੇਖਦਾ ਹੀ ਹੈ। ਜੀ ਹਾਂ, ਉਹ ਰਿਸ਼ਤਾ ਹੈ ਭੈਣ ਭਰਾ ਦਾ ਰਿਸ਼ਤਾ, ਤੇ ਭੈਣ ਭਰਾ ਦੇ ਰਿਸ਼ਤੇ ਦੇ ਵਿੱਚ ਜੇਕਰ ਕੋਈ ਐਦਾਂ ਦਾ ਕਲੰਕ ਆਉਂਦਾ ਹੈ ਤਾਂ ਸਮਾਜ ਉਸ ਨੂੰ ਆਪਣੇ ਸਾਰੇ ਹੀ ਰਸਮੋ ਰਿਵਾਜਾਂ ਦੇ ਵਿੱਚੋਂ ਬਾਹਰ ਕੱਢ ਦਿੰਦਾ ਹੈ ਤੇ ਸਮਾਜ ਉਹਨਾਂ ਨੂੰ ਬੁਰੀ ਨਜ਼ਰ ਦੇ ਨਾਲ ਦੇਖਣ ਲੱਗ ਜਾਂਦਾ ਹੈ। ਅਕਸਰ ਹੀ ਆਪਾਂ ਦੇਖਦੇ ਹਾਂ ਕਿ ਬਾਹਰ ਜਾਣ ਦੇ ਲਾਲਚ ਦੇ ਵਿੱਚ ਲੋਕ ਆਪਣੀਆਂ ਹੀ ਭੈਣਾਂ ਦੇ ਨਾਲ ਵਿਆਹ ਕਰਵਾ ਲੈਂਦੇ ਨੇ, ਤੇ ਇਹ ਗੁਰੂ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਹੋ ਰਿਹਾ ਹੈ। ਬੇਹੱਦ ਹੀ ਨਿੰਦਣਯੋਗ ਘਟਨਾਵਾਂ ਨੇ। ਜੀ ਹਾਂ, ਐਦਾਂ ਦੀਆਂ ਬਹੁਤ ਸਾਰੀਆਂ ਘਟਨਾਵਾਂ ਤੁਸੀਂ ਫੇਸਬੁੱਕ ਦੇ ਉੱਪਰ, ਸੋਸ਼ਲ ਮੀਡੀਆ ਤੇ, ਇੰਸਟਾਗ੍ਰਾਮ ਤੇ, ਅਖਬਾਰਾਂ ਦੇ ਵਿੱਚ ਵੀ ਪੜ੍ਹਦੇ ਹੋ ਕਿ ਕਿਸੇ ਨੇ ਵਿਦੇਸ਼ ਜਾਣ ਦੀ ਚਾਹਨਾ ਕਰਕੇ ਫਰਜ਼ੀ ਵਿਆਹ ਕਰਵਾ ਲਿਆ। ਬੇਸ਼ੱਕ ਉਹਨਾਂ ਦਾ ਜਿਸਮਾਨੀ ਸੰਬੰਧ ਨਾ ਬਣਦਾ ਹੋਵੇ, ਪਰ ਗੁਰੂ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਜਦੋਂ ਅਰਦਾਸ ਬੇਨਤੀ ਹੁੰਦੀ ਹੈ ਤੇ ਅਰਦਾਸ ਬੇਨਤੀ ਵਿੱਚ ਤਾਂ ਇਹੀ ਜ਼ਿਕਰ ਕੀਤਾ ਜਾਂਦਾ ਹੈ ਕਿ ਦੋਨੋਂ ਪਤੀ ਪਤਨੀ ਦੇ ਰਿਸ਼ਤੇ ਦੇ ਵਿੱਚ ਬੰਧਨ ਜਾ ਰਹੇ ਨੇ। ਇੱਕ ਹੀ ਮਾਂ ਦੇ ਕੁੱਖੋਂ ਜਨਮ ਲੈ ਕੇ ਆਪਸ ਦੇ ਵਿੱਚ ਵਿਆਹ ਕਰਵਾਉਣਾ, ਪੰਜਾਬੀਆਂ ਦੀ ਹੁਣ ਗੈਰਤ ਕਿੱਥੇ ਚਲੀ ਗਈ ਹੈ? ਐਦਾਂ ਦੀਆਂ ਇੱਕ ਘਟਨਾਵਾਂ ਨਹੀਂ, ਆਏ ਦਿਨ ਹੀ ਬਹੁਤ ਸਾਰੀਆਂ ਘਟਨਾਵਾਂ ਜੋ ਨੇ ਜੋ ਕਿ ਘਟਿਤ ਹੁੰਦੀਆਂ ਨੇ, ਤੇ ਉਹੀ ਪੰਜਾਬ ਦੇ ਵਿੱਚ। ਜੀ ਹਾਂ, ਇਹ ਪੰਜਾਬ ਜੋ ਗੁਰੂਆਂ, ਪੀਰਾਂ, ਪੈਗੰਬਰਾਂ ਦੀ ਧਰਤੀ, ਜਿੱਥੇ ਬੈਠ ਕੇ ਭਗਤੀਆਂ ਕੀਤੀਆਂ, ਇਬਾਦਤਾਂ ਕੀਤੀਆਂ, ਦੇਸ਼ ਕੌਮ ਦੇ ਲਈ ਸਰਬੰਸ ਵਾਰ ਦਿੱਤਾ ਗੁਰੂ ਸਾਹਿਬਾਨਾਂ ਨੇ, ਤੇ ਉਸੇ ਹੀ ਗੁਰੂ ਸਾਹਿਬਾਨਾਂ ਦੇ ਵਾਰਿਸ ਹੁਣ ਕਿਹੜੇ ਰਾਹ ਤੇ ਤੁਰ ਪਏ ਨੇ, ਇਹ ਤਾਂ ਸੋਚਣ ਵਾਲੀ ਗੱਲ ਹੈ। ਅੱਜ ਸਾਡੇ ਪੰਜਾਬੀਆਂ ਦੇ ਚਰਚੇ ਕਿਸੇ ਵਕਤ ਜੋ ਕਿ ਕਾਬਲ ਕੰਧਾਰ ਤੱਕ ਹੁੰਦੇ ਸੀ, ਦੇਸਾਂ ਵਿਦੇਸ਼ਾਂ ਦੇ ਵਿੱਚ ਪੰਜਾਬੀ ਕੌਮ ਡੰਕਾ ਵਜਾਉਣ ਵਾਲੀ, ਅੱਜ ਸਾਨੂੰ ਲੋਕ ਕਿਹੜੀ ਨਜ਼ਰ ਦੇ ਨਾਲ ਦੇਖਦੇ ਨੇ ਕਿ ਇਹ ਲੋਕ ਆਪੋ ਦੀਆਂ ਭੈਣਾਂ ਦੇ ਨਾਲ ਹੀ ਵਿਆਹ ਕਰਵਾ ਰਹੇ ਨੇ। ਜੀ ਹਾਂ, ਆਏ ਦਿਨ ਇਦਾਂ ਦੀਆਂ ਘਟਨਾ ਘਟਦੀਆਂ ਨੇ ਤੇ ਇੱਕ ਨਵੀਂ ਘਟਨਾ ਤੋਂ ਤੁਹਾਨੂੰ ਰੂਬਰੂ ਕਰਵਾਉਂਦੇ ਹਾਂ, ਤੇ ਇਹ ਘਟਨਾ ਸੁਣ ਕੇ ਤੁਹਾਡੇ ਹੋਸ਼ ਉੱਡ ਜਾਣਗੇ ਕਿ ਕਿਵੇਂ ਕੋਟਕਪੂਰੇ ਤੇ ਇੱਕ ਭੈਣ ਅਤੇ ਭਰਾ ਨੇ ਆਪਸ ਦੇ ਵਿੱਚ ਵਿਆਹ ਕਰਵਾਇਆ ਤੇ ਉਸ ਤੋਂ ਬਾਅਦ ਸਮਾਜ ਨੇ ਉਹਨਾਂ ਦੇ ਨਾਲ ਕੀ ਕੀਤਾ, ਇਸ ਕੱਲੀ ਕੱਲੀ ਗੱਲ ਤੋਂ ਤੁਹਾਨੂੰ ਰੂਬਰੂ ਕਰਵਾਵਾਂਗੇ। ਬਣੇ ਰਹੋ video ਦੇ ਅੰਤ ਤੱਕ। ਜੇਕਰ ਤੁਸੀਂ ਸਾਡੇ ਚੈਨਲ ਦੇ ਉੱਪਰ ਨਵੇਂ ਹੋ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਨਾਲ ਲੱਗਦੇ ਬੈਲ ਆਈਕਨ ਨੂੰ ਦਬਾ ਦਿਓ ਤਾਂ ਜੋ ਆਉਣ ਵਾਲੀ video ਦੀ ਨੋਟੀਫਿਕੇਸ਼ਨ ਹੈ ਬੜੀ ਆਸਾਨੀ ਨਾਲ ਤੁਹਾਡੇ ਤੱਕ ਪਹੁੰਚ ਜਾਵੇ, ਤੇ ਨਾਲ ਦੀ ਨਾਲ ਇਸ video ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰਿਓ ਤਾਂ ਜੋ ਇਦਾਂ ਦੀ ਜਾਣਕਾਰੀ ਹੈ ਇਸ ਤੋਂ ਕੋਈ ਵਾਂਝਾ ਨਾ ਰਹਿ ਜਾਵੇ। ਜ਼ਿਆਦਾ ਦੇਰ ਨਾ ਲੈਂਦੇ ਹੋਏ ਗੱਲ ਕਰਦੇ ਹਾਂ ਅੱਜ ਦੇ ਇਸ ਵਿਸ਼ੇ ਦੇ ਉੱਪਰ। ਜੀ ਹਾਂ, ਇਹ ਕਹਾਣੀ ਹੈ ਇੱਕ ਪਿੰਡ ਦੀ ਜਿੱਥੇ ਪਰਿਵਾਰ, ਇੱਜ਼ਤ ਅਤੇ ਪਵਿੱਤਰ ਰਿਸ਼ਤੇ ਸਭ ਕੁਝ ਹੁੰਦੇ ਹਨ। ਜੀ ਹਾਂ, ਆਪਾਂ ਪਰਿਵਾਰ ਦੇ ਵਿੱਚ ਰਿਸ਼ਤਿਆਂ ਦੀਆਂ ਮਰਿਆਦਾ ਤਾਂ ਰੱਖਦੇ ਹੀ ਹਾਂ, ਕਿਉਂਕਿ ਲੋਕ ਅੱਜ ਕੱਲ੍ਹ ਇੱਥੋਂ ਤੱਕ ਗਿਰ ਚੁੱਕੇ ਨੇ ਕਿ ਉਹਨਾਂ ਨੂੰ ਰਿਸ਼ਤਿਆਂ ਦੀ ਮਰਿਆਦਾ ਦਾ ਨਹੀਂ ਪਤਾ। ਪਰ ਆਪਣੇ ਪੁਰਾਣੇ ਬਜ਼ੁਰਗ ਜੋ ਸੀ, ਪੁਰਾਣੇ ਬਜ਼ੁਰਗ ਜੋ ਕਿ ਆਪਣੇ ਪਿੰਡ ਤੱਕ ਦਾ, ਇੱਥੋਂ ਤੱਕ ਕਿ ਆਪਣੇ ਆਲੇ ਦੁਆਲੇ ਦੀਆਂ ਧੀਆਂ ਭੈਣਾਂ ਨੂੰ ਵੀ ਆਪਣੀਆਂ ਭੈਣਾਂ ਸਮਝਦੇ ਸੀ। ਪਰ ਅੱਜ ਅਸੀਂ ਕਿਸ ਹੱਦ ਤੱਕ ਗਿਰ ਚੁੱਕੇ ਹਾਂ, ਇਹ ਸਾਨੂੰ ਖੁਦ ਵੀ ਪਤਾ ਜੋ ਹੈ ਨਹੀਂ ਲੱਗਦਾ। ਪਰ ਜਦੋਂ ਕੋਈ ਇਨਸਾਨ ਸਮਾਜ ਦੀਆਂ ਰੀਤਾਂ ਤੋਂ ਬਾਹਰ ਹੋ ਜਾਂਦਾ ਹੈ, ਉਹ ਆਪਣੇ ਆਪ ਨੂੰ ਹੀ ਨਹੀਂ ਬਲਕਿ ਪੂਰੇ ਪਰਿਵਾਰ ਦੀ ਜ਼ਿੰਦਗੀ ਨੂੰ ਝੰਜੋੜ ਕੇ ਰੱਖ ਦਿੰਦਾ ਹੈ ਤੇ ਉਸ ਦੇ ਉੱਪਰ ਜੋ ਦਾਗ ਲੱਗ ਜਾਂਦਾ ਹੈ, ਉਹ ਜਨਮਾਂ ਜਨਮਾਂ ਤੱਕ ਨਹੀਂ ਧੋਤਾ ਜਾਂਦਾ। ਤੇ ਇਹ ਪਵਿੱਤਰ ਰਿਸ਼ਤਾ ਕਿਹੜਾ ਹੈ? ਪਵਿੱਤਰ ਰਿਸ਼ਤਾ ਹੈ ਭੈਣ ਭਰਾ ਦਾ ਰਿਸ਼ਤਾ। ਜਦੋਂ ਭੈਣ ਭਰਾ ਦੇ ਰਿਸ਼ਤੇ ਦੇ ਵਿੱਚ ਜੋ ਕਿ ਐਦਾਂ ਦਾ ਦਾਗ ਲੱਗਦਾ ਹੈ ਤੇ ਉਹ ਦਾਗ ਕਿਸੇ ਲੋਟ ਵੀ ਨਹੀਂ ਧੋਤਾ ਜਾਂਦਾ। ਇਹ ਕਹਾਣੀ ਹੈ ਇੱਕ ਵਿਵਾਦਤ ਵਿਆਹ ਦੀ। ਜਦੋਂ ਕੋਈ ਇਨਸਾਨ ਦੁਨੀਆ ਵਿੱਚ ਇਕੱਲਾ ਮਹਿਸੂਸ ਕਰਦਾ ਹੈ ਤੇ ਇਕੱਲਾ ਮਹਿਸੂਸ ਕਰਦੇ ਕਰਦੇ ਉਹ ਇੱਕ ਸਾਥ ਲੱਭਦਾ ਹੈ। ਪਹਿਲਾਂ ਉਹ ਬਾਹਰ ਕੋਈ ਸਾਥ ਲੱਭਦਾ ਹੈ, ਪਰ ਜੇਕਰ ਉਸ ਨੂੰ ਬਾਹਰ ਸਾਥ ਨਹੀਂ ਲੱਭਦਾ ਤਾਂ ਉਸ ਦਾ ਜੋ ਦਿਮਾਗ ਹੈ, ਉਸ ਦੀ ਜੋ ਸਾਈਕੋਲੋਜੀ ਹੈ, ਤਾਂ ਉਹ ਇੱਥੋਂ ਹੱਦ ਤੱਕ ਗਿਰ ਜਾਂਦੀ ਹੈ ਕਿ ਉਹ ਆਪਣੇ ਪਰਿਵਾਰ ਦੇ ਵਿੱਚ ਹੀ ਛੋਟੀਆਂ-ਛੋਟੀਆਂ ਖੁਸ਼ੀਆਂ ਲੱਭਣ ਲੱਗ ਜਾਂਦਾ ਹੈ। ਨਜਾਇਜ਼ ਰਿਸ਼ਤਿਆਂ ਨੂੰ ਲੈ ਕੇ ਤੁਸੀਂ ਬਹੁਤ ਸਾਰੀਆਂ ਕਹਾਣੀਆਂ ਸੁਣੀਆਂ ਹੋਣੀਆਂ ਨੇ ਕਿ ਜਦੋਂ ਕੋਈ ਇਨਸਾਨ ਇਕੱਲਾ ਜ਼ਿੰਦਗੀ ਜੀਂਦਾ ਹੈ ਘਰ ਵਿੱਚ, ਤਾਂ ਆਪਣੇ ਪਰਿਵਾਰ ਦੇ ਵਿੱਚ ਹੀ ਕਿਸੇ ਨਾਲ ਨਜਾਇਜ਼ ਸੰਬੰਧ ਬਣਾ ਲੈਂਦਾ ਹੈ। ਉਹ ਨਜਾਇਜ਼ ਸੰਬੰਧ ਬਣਾਉਣ ਪਿੱਛੇ ਉਸ ਦੀ ਕੋਈ ਨਾ ਕੋਈ ਮਜਬੂਰੀ ਵੀ ਹੁੰਦੀ ਹੈ। ਕਈ ਵਾਰ ਉਸ ਦਾ ਮਾਨਸਿਕ ਡਿਪਰੈਸ਼ਨ ਹੁੰਦਾ ਹੈ। ਉਹ ਡਿਪਰੈਸ਼ਨ ਇਸ ਹੱਦ ਤੱਕ ਵੱਧ ਜਾਂਦਾ ਹੈ ਕਿ ਜਿਸ ਇਨਸਾਨ ਦੇ ਨਾਲ ਉਹ ਜੁੜਿਆ ਹੁੰਦਾ ਹੈ, ਉਸ ਵੱਲੋਂ ਉਸ ਨੂੰ ਪੂਰਾ ਸੁੱਖ ਸੰਤੋਖ ਜੋ ਹੈ ਨਹੀਂ ਮਿਲਦਾ, ਤੇ ਇਸ ਵਕਤ ਉਹ ਦੂਜਾ ਆਪਸ਼ਨ ਲੱਭ ਲੈਂਦਾ ਹੈ। ਤੇ ਦੂਜਾ ਆਪਸ਼ਨ ਲੱਭਦੇ ਲੱਭਦੇ ਪਹਿਲਾਂ ਤਾਂ ਉਸ ਨੂੰ ਸਕੂਨ ਮਿਲਦਾ ਹੈ ਕਿ ਹਾਂ, ਉਹ ਉਸ ਨੂੰ ਸਾਰੀ ਜੋ ਚਿੰਤਾ ਹੈ ਉਹ ਖਤਮ ਹੁੰਦੀ ਜਾ ਰਹੀ ਹੈ, ਉਸ ਦੀ ਡਿਪਰੈਸ਼ਨ ਦੂਰ ਹੁੰਦਾ ਜਾ ਰਿਹਾ ਹੈ। ਪਰ ਉਹ ਜੋ ਸਕੂਨ ਹੈ ਕਿਸੇ ਵਕਤ ਉਸ ਨੂੰ ਜੋ ਕਿ ਐਸੀ ਦਲਦਲ ਦੇ ਵਿੱਚ ਧਕੇਲ ਦਿੰਦਾ ਹੈ ਕਿ ਇਨਸਾਨ ਨੂੰ ਖੁਦ ਵੀ ਨਹੀਂ ਪਤਾ ਚੱਲਦਾ ਕਿ ਮੈਂ ਕੀ ਕਰ ਬੈਠਾ। ਪਰ ਜਦੋਂ ਇਨਸਾਨ ਦੀਆਂ ਅੱਖਾਂ ਖੁੱਲ੍ਹਦੀਆਂ ਨੇ ਤਾਂ ਉਸ ਵਕਤ ਉਸ ਨੂੰ ਬਹੁਤ ਦੇਰ ਹੋ ਚੁੱਕੀ ਹੁੰਦੀ ਹੈ ਤੇ ਹੁਣ ਉਸ ਨੂੰ ਸਮਝ ਵੀ ਕੁਝ ਨਹੀਂ ਆਉਂਦਾ ਕਿ ਮੈਂ ਅੱਗੇ ਕੀ ਕਰਾਂ, ਕਿਉਂਕਿ ਉਦੋਂ ਤੱਕ ਤਾਂ ਜ਼ਿੰਦਗੀ ਬੀਤ ਚੁੱਕੀ ਹੁੰਦੀ ਹੈ। ਉਸ ਨਜਾਇਜ਼ ਰਿਸ਼ਤਿਆਂ ਦੀ ਦਲਦਲ ਦੇ ਵਿੱਚ ਐਸਾ ਫਸਦਾ ਫਸਦਾ ਜੋ ਕਿ ਗਹਿਰਾ ਡੁੱਬ ਜਾਂਦਾ ਹੈ ਇਨਸਾਨ, ਤੇ ਹੁਣ ਉਸ ਨੂੰ ਕੁਝ ਵੀ ਪਤਾ ਨਹੀਂ ਲੱਗਦਾ, ਤੇ ਜਦੋਂ ਪਤਾ ਲੱਗਦਾ ਹੈ ਉਦੋਂ ਸਭ ਕੁਝ ਵਿਗੜ ਚੁੱਕਿਆ ਹੁੰਦਾ ਹੈ, ਸਭ ਕੁਝ ਢਹਿ ਢੇਰੀ ਹੋ ਚੁੱਕਿਆ ਹੁੰਦਾ ਹੈ ਤੇ ਫਿਰ ਸਿਵਾਏ ਪਛਤਾਵੇ ਦੇ ਉਸ ਦੇ ਕੋਲ ਕੁਝ ਵੀ ਨਹੀਂ ਬਚਦਾ। ਇੱਕ ਸੱਚੀ ਘਟਨਾ ਜੋ ਕਿ ਪਿੰਡ ਬਰਗਾੜ, ਪੰਜਾਬ ਦਾ ਇੱਕ ਸ਼ਾਨਦਾਰ ਤੇ ਇੱਕ ਪੁਰਾਣੀਆਂ ਸੋਚਾਂ ਦੇ ਵਿੱਚ ਜਕੜਿਆ ਹੋਇਆ ਪਿੰਡ ਸੀ, ਉਸ ਦੇ ਵਿੱਚ ਇਹ ਘਟਨਾ ਘਟੀ। ਤੇ ਕੱਲੀ ਕੱਲੀ ਗੱਲ ਨੂੰ ਧਿਆਨ ਨਾਲ ਸੁਣਿਓ, ਤੁਹਾਡਾ ਜੋ ਕਿ ਹਿਰਦਾ ਵਰੁੰਧਰਿਆ ਜਾਵੇਗਾ ਇਸ ਕਹਾਣੀ ਨੂੰ ਸੁਣਨ ਤੋਂ ਬਾਅਦ। ਇੱਥੇ ਇੱਜ਼ਤ ਇੱਕ ਖਜ਼ਾਨੇ ਵਾਂਗ ਸੀ ਇਸ ਪਿੰਡ ਦੇ ਵਿੱਚ।
ਯਾਨੀ ਕਿ ਪੂਰਾ ਇੱਜ਼ਤਦਾਰ ਪਿੰਡ। ਇਸ ਪਿੰਡ ਦੇ ਵਿੱਚ ਕਦੇ ਵੀ ਕੋਈ ਘਟਨਾ ਨਹੀਂ ਘਟੀ, ਪਰ ਪਤਾ ਨਹੀਂ ਹੁੰਦਾ ਕਿ ਆਉਣ ਵਾਲਾ ਪਲ ਕੈਸਾ ਹੋਵੇ, ਆਉਣ ਵਾਲਾ ਪਲ ਚੰਗਾ ਹੋਵੇ ਜਾਂ ਆਉਣ ਵਾਲਾ ਪਲ ਮਾੜਾ ਹੋਵੇ, ਇਹ ਆਪਾਂ ਨੂੰ ਪਤਾ ਹੀ ਨਹੀਂ ਹੁੰਦਾ। ਇੱਥੋਂ ਦੇ ਲੋਕ ਇੰਨੇ ਸੂਝਵਾਨ ਸੀ ਕਿ ਆਪਣੀ ਇੱਜ਼ਤ ਨੂੰ ਬਚਾਉਣ ਦੇ ਲਈ ਕੁਝ ਵੀ ਕਰ ਸਕਦੇ ਸੀ। ਇੱਜ਼ਤਾਂ ਪਿੱਛੇ ਕਤਲ ਹੋ ਗਏ ਸੀ ਇਸ ਪਿੰਡ ਦੇ ਵਿੱਚ। ਇੱਥੋਂ ਤੱਕ ਕਿ ਆਪਣੇ ਬੱਚਿਆਂ ਦੀ ਕੁਰਬਾਨੀ ਦੇਣ ਦੇ ਲਈ ਵੀ ਨਹੀਂ ਹਿਚਕਿਚਾਉਂਦੇ ਸੀ। ਇਸ ਪਿੰਡ ਦੇ ਵਿੱਚ ਜੇ ਕਿਸੇ ਦੀ ਧੀ ਧਿਆਣੀ ਜਾਂ ਕਿਸੇ ਲੜਕੇ ਨੇ ਕੋਈ ਗਲਤ ਸਟੈਪ ਚੱਕਿਆ ਤਾਂ ਉਸੇ ਵਕਤ ਉਸ ਨੂੰ ਜਾਂ ਤਾਂ ਘਰੋਂ ਕੱਢ ਦਿੱਤਾ ਜਾਂਦਾ ਸੀ ਜਾਂ ਫਿਰ ਕੁੱਟ ਮਾਰ ਕੇ ਉਸ ਨੂੰ ਕਿਤੇ ਸੁੱਟ ਦਿੱਤਾ ਜਾਂਦਾ ਸੀ, ਕਿਉਂਕਿ ਇਸ ਪਿੰਡ ਦੇ ਵਿੱਚ ਜੋ ਰਿਸ਼ਤੇ ਸੀ ਨਾ, ਉਹ ਸਭ ਤੋਂ ਪਵਿੱਤਰ ਮੰਨੇ ਜਾਂਦੇ ਸੀ। ਹੁਣ ਇਸ ਪਿੰਡ ਦੇ ਇੱਕ ਪਰਿਵਾਰ ਦੇ ਵਿੱਚ ਇੱਕ ਐਸੀ ਘਟਨਾ ਘਟੀ ਜੋ ਕਿ ਉਸੇ ਹੀ ਪਰਿਵਾਰ ਦਾ ਸੁਰਜੀਤ ਸਿੰਘ, ਜੋ ਕਿ ਖੁਦ ਇੱਕ ਇੱਜ਼ਤਦਾਰ ਸੀ, ਉਹ ਇਹ ਕਹਿੰਦਾ ਸੀ ਕਿ ਮੇਰੇ ਪਿੰਡ ਦੇ ਵਿੱਚ ਐਦਾਂ ਦੀ ਕੋਈ ਘਟਨਾ ਨਹੀਂ ਘਟ ਸਕਦੀ। ਪਰ ਹੈਰਾਨੀ ਦੀ ਗੱਲ ਇਹ ਹੈ ਕਿ ਆਪਾਂ ਨੂੰ ਆਉਣ ਵਾਲੇ ਸਮੇਂ ਦਾ ਪਤਾ ਨਹੀਂ ਹੁੰਦਾ ਕਿ ਉਹ ਸਾਡੇ ਨਾਲ ਹੀ ਸਭ ਕੁਝ ਘਟ ਰਿਹਾ ਹੋਵੇ। ਐਸੇ ਹੀ ਪਿੰਡ ਵਿੱਚ ਸੁਰਜੀਤ ਸਿੰਘ ਤੇ ਭੁਪਿੰਦਰ ਕੌਰ ਦਾ ਪਰਿਵਾਰ ਵਸਦਾ ਸੀ। ਦੋਵਾਂ ਦੇ ਘਰ ਦੇ ਵਿੱਚ ਦੋ ਬੱਚੇ ਹੋਏ। ਲੜਕੇ ਦਾ ਨਾਮ ਕਮਲਜੀਤ ਅਤੇ ਲੜਕੀ ਦਾ ਨਾਮ ਰੂਪੀ। ਦੋਵੇਂ ਭੈਣ ਭਰਾ ਇੱਕ ਦੂਜੇ ਨਾਲ ਬਹੁਤ ਨੇੜੇ ਸੀ। ਦੋਨੋਂ ਭੈਣ ਭਰਾ ਇਕੱਠੇ ਖੇਡਦੇ, ਇਕੱਠੇ ਸਕੂਲ ਜਾਂਦੇ। ਇੱਕ ਭੈਣ ਭਰਾ ਦਾ ਪਵਿੱਤਰ ਰਿਸ਼ਤਾ ਸੀ। ਹੁਣ ਅੱਗੇ ਅੱਗੇ ਦੇਖਿਓ ਕਿ ਇਸ ਪਵਿੱਤਰ ਰਿਸ਼ਤੇ ਦੇ ਵਿੱਚ ਜਦੋਂ ਕਲਯੁਗ ਦੀ ਮਾਰ ਪੈਂਦੀ ਹੈ, ਕਹਿੰਦੇ ਆ ਨਾ ਕਿ ਕਲਯੁਗ ਜੋ ਕਿ ਇਸ ਵਕਤ ਪੂਰਾ ਘਰ ਕਰ ਚੁੱਕਿਆ ਹੈ, ਸੰਤ ਮਹਾਤਮਾ ਵੀ ਦੱਸਦੇ ਨੇ, ਮਹਾਂਪੁਰਸ਼ ਵੀ ਦੱਸਦੇ ਨੇ ਕਿ ਕਲਯੁਗ ਤੋਂ ਜਿਹੜਾ ਬਚਣ ਜਾਣਦਾ ਹੈ ਉਹੀ ਸਹੀ ਜ਼ਿੰਦਗੀ ਜੀ ਲਵੇਗਾ, ਨਹੀਂ ਤਾਂ ਕਲਯੁਗ ਦੇ ਵਿੱਚ ਇਨਸਾਨ ਐਸਾ ਫਸੇਗਾ ਕਿ ਉਸ ਨੂੰ ਆਪਣੇ ਆਪ ਦੀ ਸੋਝੀ ਨਹੀਂ ਰਹਿੰਦੀ, ਨਾ ਹੀ ਉਸ ਨੂੰ ਰਿਸ਼ਤਿਆਂ ਦੀਆਂ ਮਰਿਆਦਾ ਦਾ ਪਤਾ ਚੱਲਦਾ ਹੈ ਕਿ ਸਾਡੇ ਨਾਲ ਕੀ ਹੋਣ ਵਾਲਾ ਹੈ ਤੇ ਕੀ ਅੱਗੇ ਹੋਵੇਗਾ। ਸੁਰਜੀਤ ਸਿੰਘ ਤੇ ਉਸ ਦਾ ਪਰਿਵਾਰ ਜੋ ਕਿ ਸੂਝਵਾਨ ਸੀ, ਪਰ ਉਹਨਾਂ ਦੇ ਘਰ ਦੇ ਵਿੱਚ ਹੁਣ ਅੱਗੇ ਅੱਗੇ ਦੇਖਿਓ ਕੀ ਘਟਨਾ ਘਟਦੀ ਹੈ ਅਤੇ ਉਸ ਤੋਂ ਬਾਅਦ ਉਹਨਾਂ ਦੇ ਨਾਲ ਅੱਗੇ ਅੱਗੇ ਕੀ ਹੋਵੇਗਾ। ਦੋ ਸਕੇ ਭੈਣ ਭਰਾ ਜੋ ਬਹੁਤ ਨੇੜੇ ਸਨ, ਬਚਪਨ ਤੋਂ ਇਕੱਠੇ ਖੇਡਦੇ, ਹੱਸਦੇ, ਗਾਉਂਦੇ, ਪਰ ਕੋਈ ਕਦੇ ਸੋਚ ਵੀ ਨਹੀਂ ਸਕਿਆ ਕਿ ਉਹ ਇੱਕ ਦਿਨ ਇੱਕ ਇਹੋ ਜਿਹਾ ਕੰਮ ਕਰ ਬੈਠਣਗੇ ਜਿਸ ਦੇ ਨਾਲ ਪੂਰਾ ਪਿੰਡ ਕਲੰਕਿਤ ਹੋ ਜਾਵੇਗਾ। ਦੋਨੋਂ ਭੈਣ ਭਰਾ ਵੱਡੇ ਹੁੰਦੇ ਨੇ, ਦੋਨੋਂ ਜਵਾਨ ਹੁੰਦੇ ਨੇ, ਬਚਪਨ ਤੋਂ ਇਕੱਠੇ ਰਹੇ। ਉਹਨਾਂ ਨੇ ਜ਼ਿੰਦਗੀ ਹਰ ਪਲ ਇੱਕ ਦੂਜੇ ਦੇ ਨਾਲ ਹਰ ਦੁੱਖ ਨੂੰ ਸਾਂਝਾ ਕੀਤਾ। ਪਰ ਸਮਾਂ ਬਦਲਿਆ ਕਿ ਜ਼ਿੰਦਗੀ ਨੇ ਇੱਕ ਅਜਿਹਾ ਮੋੜ ਲਿਆ ਕਿ ਦੋਨੋਂ ਇੱਕ ਦੂਜੇ ਦੇ ਵਾਸਤੇ ਕੁਝ ਅਜਿਹੇ ਮਹਿਸੂਸ ਕਰਨ ਲੱਗ ਪਏ ਜਿਨ੍ਹਾਂ ਦੀ ਗੁੰਜਾਇਸ਼ ਭੈਣ ਭਰਾ ਦੇ ਰਿਸ਼ਤੇ ਵਿੱਚ ਨਹੀਂ ਹੁੰਦੀ। ਜਦੋਂ ਉਹਨਾਂ ਨੇ ਇਹ ਗੱਲ ਘਰ ਵਿੱਚ ਦੱਸੀ ਤਾਂ ਮਾਪਿਆਂ ਨੇ ਇਹ ਬੇਇੱਜ਼ਤੀ ਝੱਲਣ ਦੀ ਬਜਾਏ ਭੁਪਿੰਦਰ ਸਿੰਘ, ਕਮਲ ਤੇ ਰੂਪੀ ਦਾ ਤਾਇਆ, ਉਹਨਾਂ ਨੂੰ ਇਹ ਸਮੱਸਿਆ ਸੁਣਾਈ, ਕਿਉਂਕਿ ਹੁਣ ਸੁਰਜੀਤ ਸਿੰਘ ਜੇਕਰ ਪਿੰਡ ਦੇ ਵਿੱਚ ਰੌਲਾ ਪਾਉਂਦਾ ਹੈ ਕਿ ਸਾਡੇ ਆਪ ਦੇ ਬੱਚੇ ਹੀ ਆਪਸ ਦੇ ਵਿੱਚ ਗਲਤ ਹੋ ਗਏ ਨੇ, ਨਜਾਇਜ਼ ਰਿਸ਼ਤਾ ਉਹਨਾਂ ਨੇ ਬਣਾ ਲਿਆ ਹੈ, ਤਾਂ ਪਿੰਡ ਦੇ ਵਿੱਚ ਉਹਨਾਂ ਦੀ ਇੱਜ਼ਤ ਦਾ ਕੀ ਬਣੇਗਾ? ਕਿਉਂਕਿ ਇੱਜ਼ਤਦਾਰ ਬੰਦਾ ਸੀ, ਉਸਨੇ ਗੱਲ ਨੂੰ ਘਰ ਦੇ ਵਿੱਚ ਹੀ ਦਬਾਉਣ ਦੀ ਕੋਸ਼ਿਸ਼ ਕੀਤੀ। ਇਕੱਲਾ ਕਲਾਂ ਪਿੰਡ ਦੀ ਇੱਜ਼ਤ ਦਾ ਰਾਖਾ ਮੰਨਿਆ ਜਾਂਦਾ ਸੀ। ਉਹ ਸਮਾਜਿਕ ਰੀਤਾਂ, ਪਰੰਪਰਾਵਾਂ ਤੇ ਪਰਿਵਾਰ ਦੀ ਇੱਜ਼ਤ ਲਈ ਜਾਣਿਆ ਜਾਂਦਾ ਸੀ ਪਿੰਡ। ਉਹ ਪੂਰਾ ਪਰਿਵਾਰ ਸ਼ਰਮ ਨਾਲ ਪਾਣੀ ਪਾਣੀ ਹੋ ਗਿਆ ਕਿ ਹੁਣ ਅਸੀਂ ਬਾਹਰ ਜਾ ਕੇ ਕਿਸ ਨੂੰ ਆਪਣਾ ਮੂੰਹ ਦਿਖਾਵਾਂਗੇ, ਹੁਣ ਇਸ ਦਾ ਇਲਾਜ ਕੀ ਹੈ? ਪਰਿਵਾਰ ਬਾਹਰ ਕੁਝ ਦੱਸ ਵੀ ਨਹੀਂ ਸਕਦਾ ਸੀ ਤੇ ਇਸ ਘਟਨਾ ਨੂੰ ਅੰਦਰੋਂ ਅੰਦਰੀ ਦਬਾਉਣ ਦੀ ਕੋਸ਼ਿਸ਼ ਕਰ ਰਿਹਾ ਸੀ। ਪੂਰਾ ਪਰਿਵਾਰ ਹੀ ਸ਼ਰਮ ਦੇ ਨਾਲ ਪਾਣੀ ਪਾਣੀ ਹੋ ਗਿਆ ਤੇ ਕਮਲ ਤੇ ਰੂਪੀ ਨੂੰ ਕਿਹਾ ਕਿ ਹੁਣੇ ਤੁਸੀਂ ਘਰ ਛੱਡ ਕੇ ਦਫਾ ਹੋ ਜਾਓ, ਤੁਸੀਂ ਪੂਰੇ ਪਰਿਵਾਰ ਦੀ ਇੱਜ਼ਤ ਮਿੱਟੀ ਵਿੱਚ ਰਲਾਉਣੀ ਹੈ, ਇਸ ਤੋਂ ਪਹਿਲਾਂ ਕਿ ਅਸੀਂ ਤੁਹਾਡੇ ਨਾਲ ਕੁਝ ਕਰੀਏ, ਇਸ ਤੋਂ ਪਹਿਲਾਂ ਸਾਡੀਆਂ ਅੱਖਾਂ ਤੋਂ ਦੂਰ ਹੋ ਜਾਓ। ਪਰ ਉਹ ਦੋਨੋਂ ਪਿਆਰ ਵਿੱਚ ਇੰਨੇ ਅੰਨ੍ਹੇ ਹੋ ਚੁੱਕੇ ਸਨ ਕਿ ਉਹਨਾਂ ਨੇ ਆਪਸ ਵਿੱਚ ਹੀ ਵਿਆਹ ਕਰਵਾ ਲਿਆ। ਤੇ ਜਿਵੇਂ ਉਹਨਾਂ ਨੇ ਆਪਸ ਵਿੱਚ ਵਿਆਹ ਕਰਵਾਇਆ ਤੇ ਇਸ ਵਿਆਹ ਨੇ ਪਿੰਡ ਦੀ ਹਵਾ ਹੀ ਖਰਾਬ ਕਰ ਦਿੱਤੀ। ਲੋਕਾਂ ਨੇ ਪਰਿਵਾਰ ਨੂੰ ਤਿਰਖੀਆਂ ਨਜ਼ਰਾਂ ਦੇ ਨਾਲ ਵੇਖਣਾ ਸ਼ੁਰੂ ਕਰ ਦਿੱਤਾ। ਜੋ ਪਿੰਡ ਇੱਜ਼ਤ ਦੇ ਨਾਮ ਤੇ ਜਾਣਿਆ ਜਾਂਦਾ ਸੀ ਤੇ ਪਿੰਡ ਇੱਜ਼ਤ ਨੂੰ ਸਭ ਤੋਂ ਵੱਧ ਮਹੱਤਵ ਦਿੰਦਾ ਸੀ, ਉਸ ਨੂੰ ਲੱਗਦਾ ਸੀ ਕਿ ਇਹ ਤਾਂ ਆਸਮਾਨ ਹੀ ਡਿੱਗ ਪਿਆ ਹੈ। ਕਮਲ ਤੇ ਰੂਪੀ ਨੇ ਸੋਚਿਆ ਕਿ ਪਿਆਰ ਤੋਂ ਉੱਚੀ ਕੋਈ ਚੀਜ਼ ਨਹੀਂ, ਪਰ ਉਹ ਇਹ ਜਾਣਦੇ ਨਹੀਂ ਸਨ ਕਿ ਉਹਨਾਂ ਨੇ ਸਮਾਜਿਕ ਵਿਵਸਥਾ ਤੇ ਰਿਸ਼ਤਿਆਂ ਦੀ ਪਵਿੱਤਰਤਾ ਨੂੰ ਢਾਹ ਦਿੱਤਾ ਹੈ। ਪਿੰਡ ਦੇ ਲੋਕਾਂ ਨੇ ਉਹਨਾਂ ਨਾਲੋਂ ਸੰਬੰਧ ਤੋੜ ਦਿੱਤੇ। ਪਿੰਡ ਦੀ ਪੰਚਾਇਤ ਨੇ ਵੀ ਉਹਨਾਂ ਉੱਤੇ ਦਬਾਅ ਪਾਇਆ ਕਿ ਉਹਨਾਂ ਨੂੰ ਪਿੰਡ ਤੋਂ ਬਾਹਰ ਕਰ ਦਿੱਤਾ ਜਾਵੇ। ਕਮਲ ਤੇ ਰੂਪੀ ਨੂੰ ਮਿਲ ਕੇ ਆਖਰੀ ਵਾਰ ਸਮਝਾਉਣ ਦੀ ਕੋਸ਼ਿਸ਼ ਵੀ ਕੀਤੀ ਅਤੇ ਇਹ ਕਿਹਾ ਕਿ ਤੁਸੀਂ ਜਾਣਦੇ ਹੋ ਤੁਸੀਂ ਕੀ ਕਰ ਦਿੱਤਾ। ਉਹ ਗੁੱਸੇ ਦੇ ਦੁੱਖ ਨਾਲ ਭਰਿਆ ਹੋਇਆ ਸੀ ਉਹਨਾਂ ਦਾ ਪਿਤਾ। ਪਿੰਡ ਦੀਆਂ ਕੁੜੀਆਂ ਤੇ ਮੁੰਡਿਆਂ ਨੂੰ ਤੁਸੀਂ ਕੀ ਰਾਹ ਦਿਖਾ ਦਿੱਤੀ? ਭੈਣ ਭਰਾ ਦੇ ਪਵਿੱਤਰ ਰਿਸ਼ਤੇ ਦੀ ਤੋਹੀਨ ਕੀਤੀ ਤੁਸੀਂ। ਪਰ ਕਮਲ ਤੇ ਰੂਪੀ ਨੂੰ ਕੋਈ ਅਫਸੋਸ ਹੀ ਨਹੀਂ ਸੀ। ਉਹ ਆਪਣੀ ਜ਼ਿੰਦਗੀ ਜਿਉਣਾ ਚਾਹੁੰਦੇ ਸੀ, ਪਿੰਡ ਤੋਂ ਬਾਹਰ ਨਵੀਂ ਦੁਨੀਆ ਵੱਲ ਜਾਣਾ ਚਾਹੁੰਦੇ ਸਨ। ਉਹ ਦਿਨ ਪਿੰਡ ਦੇ ਲਈ ਇੱਕ ਕਾਲਾ ਦਿਨ ਸੀ। ਪਿੰਡ ਦੀ ਇੱਜ਼ਤ, ਪਰਿਵਾਰ ਦੀ ਸ਼ਾਨ, ਹਰ ਚੀਜ਼ ਉਸ ਦੇ ਹੱਥੋਂ ਨਿਕਲ ਚੁੱਕੀ ਸੀ। ਉਸ ਪਿੰਡ ਸਮਾਜ ਦੀਆਂ ਅੱਖਾਂ ਵਿੱਚ ਝੁਕ ਗਿਆ ਸੀ। ਉਹ ਘਰ ਦੇ ਇਕੱਲੇ ਕੋਨੇ ਵਿੱਚ ਬੈਠਾ ਰਹਿੰਦਾ ਅਤੇ ਪਿੰਡ ਦਾ ਹਰ ਇੱਕ ਸ਼ਖਸ ਹੁਣ ਇਸ ਵਕਤ ਉਦਾਸ ਸੀ ਕਿ ਸਾਡੇ ਪਿੰਡ ਦੇ ਵਿੱਚ ਇੰਨੀ ਮਾੜੀ ਅਤੇ ਅਣਹੋਣੀ ਵਾਪਰ ਗਈ ਤੇ ਪਿੰਡ ਦੀਆਂ ਸਾਰੀਆਂ ਹੀ ਉਮੀਦਾਂ ਆਖਰਕਾਰ ਜੋ ਕਿ ਉਹ ਪਰਿਵਾਰ ਉਹ ਪਿੰਡ ਛੱਡ ਕੇ ਹੀ ਚਲਾ ਗਿਆ, ਕਿਉਂਕਿ ਉਹਨਾਂ ਤੋਂ ਇਹ ਬਦਨਾਮੀ ਝੱਲੀ ਨਹੀਂ ਗਈ। ਤਾਂ ਦੋਸਤੋ, ਇਹ ਕਹਾਣੀ ਸਾਨੂੰ ਦੱਸਦੀ ਹੈ ਕਿ ਭਾਵੇਂ ਪਿਆਰ ਸ਼ਕਤੀਸ਼ਾਲੀ ਹੁੰਦਾ ਹੈ, ਪਰ ਕੁਝ ਰਿਸ਼ਤੇ ਇਹੋ ਜਿਹੇ ਹੁੰਦੇ ਨੇ ਜੋ ਕਿ ਉਸ ਪਿਆਰ ਤੋਂ ਵੀ ਵੱਧ ਕੇ ਹੁੰਦੇ ਨੇ। ਭੈਣ ਭਰਾ ਦਾ ਪਵਿੱਤਰ ਰਿਸ਼ਤਾ ਆਦਰ ਤੇ ਮਰਿਆਦਾ ਦੀ ਨਿਸ਼ਾਨੀ ਹੁੰਦਾ ਹੈ। ਜਦੋਂ ਇਹ ਹੱਦਾਂ ਟੁੱਟਦੀਆਂ ਨੇ ਤੇ ਨਾ ਸਿਰਫ ਪਰਿਵਾਰ ਬਲਕਿ ਪੂਰਾ ਸਮਾਜ ਹਿੱਲ ਜਾਂਦਾ ਹੈ। ਜੋ ਕਿ ਉਸ ਪਿੰਡ ਦੇ ਵਿੱਚ ਐਦਾਂ ਦੀ ਘਟਨਾ ਘਟੀ ਤੇ ਉਸ ਤੋਂ ਬਾਅਦ ਉਸ ਪਿੰਡ ਦਾ ਜੋ ਕਿ ਸ਼ਖਸ ਦੂਜੇ ਪਿੰਡ ਦੇ ਵਿੱਚ ਮੂੰਹ ਦਿਖਾਉਣ ਦੇ ਕਾਬਿਲ ਨਹੀਂ ਰਿਹਾ। ਤੇ ਦੋਸਤੋ, ਮੁੱਖ ਗੱਲ ਤਾਂ ਇਹ ਹੈ ਕਿ ਕਲਯੁੱਗ ਇਸ ਹੱਦ ਤੱਕ ਵੱਧ ਚੁੱਕਿਆ ਹੈ ਕਿ ਲੋਕ ਰਿਸ਼ਤਿਆਂ ਦੀਆਂ ਮਰਿਆਦਾ ਹੀ ਭੁੱਲਦੇ ਜਾਂਦੇ ਨੇ। ਤੁਹਾਡੀ ਇਸ video ਦੇ ਬਾਰੇ ਕੀ ਰਾਏ ਹੈ, ਕਮੈਂਟ ਕਰਕੇ ਜ਼ਰੂਰ ਦੱਸੋ ਤੇ ਇਸ video ਨੂੰ ਆਪਣੇ ਦੋਸਤਾਂ ਮਿੱਤਰਾਂ ਦੇ ਵਿੱਚ ਸ਼ੇਅਰ ਕਰੋ। ਮਿਲਦੇ ਹਾਂ ਕਿਸੇ ਨਵੀਂ video ਦੇ ਨਾਲ, ਉਦੋਂ ਤੱਕ ਤੁਸੀਂ ਇਸ ਚੈਨਲ ਦੇ ਨਾਲ ਜੁੜੇ ਰਹੋ। ਧੰਨਵਾਦ।